ਕੀ ਮਰਜ਼ੀ ਆ, ਤੂੰ ਹਿਸਾਬ
ਹਿਸਾਬ ਨਾਲ ਯਾਰ ਤੂੰ ਦੱਸ ਦੇ।
ਹੈਂ, ਤੋਰੀ ਤੈਨੂੰ ਲਿਆ ਉਰਾਂ। ਇੱਕੋ ਹੀ ਦੱਸ ਦੇ ਵੀ ਇਦੂੰ ਘੱਟ ਦੇਣਾ ਨਹੀਂ।
ਮੈਂ ਤਾਂ ਦੱਸਤਾ, ਤੁਸੀਂ ਦੱਸ ਦਿਓ।
ਅੱਜ ਤਾਂ ਕਹਿੰਦੇ 4500 ਦਾ ਦੇ ਦੇ, ਤੂੰ ਕਿਵੇਂ ਦੇ ਦੇ? ਤੂੰ ਹਿਸਾਬ ਦੀ ਗੱਲ ਕਰ ਲੈ ਬਸ।
ਨਾ ਮੈਨੂੰ ਜਿੰਨੇ ਮੈਂ ਉਹਨੇ ਮਿਲਣਾ ਇਹ ਵੀ ਤੂੰ ਜਾਣਦਾ।
ਬਸ ਤੂੰ ਵੀ ਦੱਸ ਦੇ।
ਹਾਂ,
ਅਸੀਂ ਤਾਂ ਦੇਖ ਵੀਰੇ ਰੋਟੀ ਲੈਣੀ ਆਪਦੀ ਇਹਦੇ ਚੋਂ ਦੀ ਉਹ ਲਵਾਂਗੇ, ਤੋਂ ਵੀ ਲਵਾਂਗੇ, ਇਹਨੂੰ ਵੀ ਨਹੀਂ ਛੱਡਦੇ। ਮੈਨੂੰ ਇੱਕੋ ਹੀ ਦੱਸ ਦੇ ਵੀ ਰਾਜੂ ਇੰਨੇ ਦਾ ਦੇਣਾ ਬਸ। ਦੱਸ।
200 ਘੱਟ ਦੇ ਦੇ, ਹੋਰ ਦੱਸ।
200 ਨਾਲ ਕਿਵੇਂ ਕੇਸ ਲੋਟ ਆਊ? 5000 ਰੁਪਏ ਦੇ ਤੈਨੂੰ।
ਨਹੀਂ ਨਹੀਂ ਨਹੀਂ, 7.5
ਦੇਣਾ ਸੀ ਤਾਂ ਪੱਠ ਫਿਰ ਇਦੋਂ ਮਾੜੇ ਜੇ ਨਰਮ ਨੇ ਵੀ ਉਹ ਲੈ ਲੈ, ਉੱਥੇ ਕਹਾਂ ਖੜੇ ਨੇ, ਟੈਂਪੂ ਭਰਿਆ ਖੜਿਆ ਮੇਮਣਿਆਂ ਦਾ।
ਉਹ ਬੜੇ ਨਰਮ ਹੈ ਜੀ।
ਇਹਨੇ ਵਿਚਾਰੇ ਨੇ ਸੁੱਖ ਦੇਣੀ ਹੈ, ਗਰੀਬ ਆਦਮੀ ਹੈ।
ਨੇ ਲੱਗ ਗਏ ਤੇ ਬਾਈ।
7.5 ਲੱਗਦਾ, 7.5 ਦਾ ਲੈ ਜਾ, ਗੱਲ ਮੁੱਕ ਗਈ ਬਸ।
ਸਾਈ ਗੱਡੀ ਪਾਈ ਹੋਈ।
ਨਹੀਂ
ਹੁਣ ਅਗਲੇ ਨੇ ਭਾਈ ਪੁੱਗਦਾ ਕੋਈ ਲਾ ਗਿਆ ਹੁਣ ਇਹਨੇ ਨਹੀਂ ਇੰਨੇ ਲਾਉਣੇ।
ਨਹੀਂ ਤਾਂ ਉਹ ਤਾਂ ਅਗਲੀ ਮਰਜ਼ੀ ਆ, ਲੈਣ ਵਾਲੀ ਮਰਜ਼ੀ ਆ, ਦੇਣ ਵਾਲੀ ਮਰਜ਼ੀ ਆ।
ਲੈ 6.5 ਦਾ ਦੇ ਆ। ਉਹ ਆਪਦੇ ਪੁੱਗਦੇ ਲਾ ਗਿਆ ਕੋਈ, ਸਾਨੂੰ ਕੀ ਪਤਾ ਅਗਲਾ ਲਾ ਗਿਆ ਨਾ ਵੀ ਲਾ ਗਿਆ ਹੋਵੇ।
ਨਹੀਂ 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 ਨਹੀਂ, ਕੋਈ ਲਾ ਗਿਆ ਠੀਕ ਆ।
ਕਿਉਂ ਜੀ, 6,500 ਦਾ ਪੁੱਗਦਾ ਤੈਨੂੰ?
ਨਹੀਂ, ਮੈਂ ਤਾਂ ਆਵੇ ਦੀਨ ਮਾਰਨਾ, ਤੈਨੂੰ ਸਹੀ ਦੱਸਤਾ ਮੈਂ ਤਾਂ।
ਮਾਨ ਸਾਡੇ ਤੇ ਛੱਡ ਕੇ
ਨਹੀਂ ਨਹੀਂ ਨਹੀਂ, ਠੀਕ।
ਹੈ।
ਬਸ ਫਿਰ
ਉਹ ਖਰਚਾ ਯਾਰ,
ਐਂਡ ਹੈ ਜੀ।
ਉਹ ਚੱਲ ਕੋਈ ਨਾ, ਕਹਿ ਰਾ ਮੇਮਣਾ ਤੇਰੀ ਸੁੱਖ ਲੱਗ ਜੂ।
ਨਹੀਂ, ਉਹ ਮੰਨਦੇ ਆਪਾਂ ਗੁੰਜਾਇਸ਼ ਨਹੀਂ, ਬਸ ਐਂਡ ਹੈ।
ਗੁੰਜਾਇਸ਼ ਨੂੰ ਕੀ ਹੁੰਦਾ?
ਨਹੀਂ ਜੀ, ਬਸ ਸਹੀ ਹੈ ਜੀ।
ਉਹ ਖਰਤਾ ਜਾ, ਉਹ ਤੂੰ ਖੜ ਜਾ।
ਨਹੀਂ ਨਹੀਂ, ਸਹੀ ਹੈ। ਨਹੀਂ, ਬੜਾ ਮਹਿੰਗਾ ਹੋ ਜਾਊਗਾ ਜੀ।
ਮੈਂ ਉਹਨੂੰ ਹੁਣ ਉਹ ਹੁਣ ਦੇਖ ਲਾਣੇ ਉਹਨੂੰ।
ਨਹੀਂ
ਉਹ ਬਾਈ ਉਰੇ ਆ, ਉਰੇ ਆ। ਹੁਣ ਤਾਂ ਦੇਣਾ ਨਹੀਂ 6.5 ਦਾ।
ਨਾ ਨਾ ਨਾ, ਤੈਨੂੰ ਦੱਸ ਤੇ ਵੀ ਇੰਨੇ ਲੱਗ ਗਏ ਤੇ 7.5 ਲੱਗ ਗਿਆ।
ਕਿੰਨੇ ਦਾ ਦੇਣਾ? ਕਿੰਨੇ? ਝੂਠ ਨਾ ਬੋਲੀ,
ਨਾ ਨਾ, ਝੂਠ
ਜਮਾਂ ਝੂਠ ਨਹੀਂ
5-400 ਪਿੱਛੇ।
ਨਾ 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 ਨਾ।
ਬੋਲਦੇ, 1 ਰੁਪਈਏ ਦਾ ਵੀ ਸੌਂਖ ਬਣੀ ਸੌਂਖ ਵਾਲਾ।
ਨਾ ਨਾ, ਮੈਂ ਨਹੀਂ ਸੌਂ ਖਵਾਉਂਦਾ।
ਸੌ ਤਾਂ ਨਹੀਂ ਖਾਂਦੇ।
7.5 ਲੱਗਿਆ।
ਨਾ ਹੱਥ ਕਰੀ।
ਦੱਸ ਦੇ ਕੋਈ।
ਇਹ ਵੀ ਨਹੀਂ ਲੈਂਦਾ। ਉਹਨਾਂ ਦਾ ਕਰ ਹੱਥ, ਸਾਈ ਨਹੀਂ ਛੱਡਦੇ।
ਹਾਂ ਹਾਂ ਹਾਂ, ਨਹੀਂ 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 ਨਹੀਂ, ਟਲਕ ਬੋਚਲੀ, ਮੈਂ ਤੈਨੂੰ ਪਹਿਲੇ ਦੱਸਤਾ, ਮੈਂ ਦਿਲ ਦੀ ਗੱਲ ਤਮੰਨਾ ਦੱਸਤੀ।
ਪੂਰੇ ਸੱਤ ਦਾ ਹੋ ਗਿਆ ਬਸ। ਤੇਰੀ ਮਰਜ਼ੀ ਆ, ਬੋਚ ਲੈ, ਟਲਕ ਬੋਚ ਲਈ, ਟਲਕ ਬੋਚ ਲੈ। ਨਾ ਦੇ ਦੇ, ਦੇ ਦੇ। ਠੀਕ ਹੈ, ਠੀਕ ਹੈ, ਸਹੀ ਹੈ, ਦੇ ਦੇ, ਗਰੀਬ ਆਦਮੀ ਹੈ, ਦੇ ਦੇ।
ਨਹੀਂ ਨਹੀਂ ਨਹੀਂ, ਉੱਤੇ ਕਰਦਾ ਮੈਂ, ਮੇਰੀ ਵੀ ਹੈਂਡ ਰੇਂਜ, ਮੈਂ ਤੇ ਪਹਿਲਾਂ ਦਿੱਤਾ ਨਹੀਂ ਉਹਨੂੰ 7.5 ਦਾ।
ਉਹ ਦੇ ਦੇ ਯਾਰ, ਹਿੰਡ ਨਹੀਂ ਕਰਿਆ ਕਰਦੇ।
ਹਾਂ
ਜੇ ਹਿੰਡ ਕਰੇਗਾ ਪਸ਼ੂ ਨਹੀਂ ਵਿਕਦਾ।
ਹਾਂ,
ਅਸੀਂ ਮਾਲ ਵੇਚਿਆ।
ਉਹ ਤਾਂ ਬਾਈ ਜਿਹੜਾ
ਸ਼ਾਬਾਸ਼ ਏ।
ਨਹੀਂ ਨਹੀਂ, ਉਹਦਾ ਰਲਿਆ ਜਿਹੜਾ
ਰਲਿਆ ਉਹ ਤਾਂ
ਹਾਂ ਹਾਂ, ਮੇਰੀ ਉਹ ਲਾ,
ਜਿੱਥੇ ਦਾ ਦਾਣਾ ਪਾਣੀ ਰਲਿਆ ਮਾਲ ਪਸ਼ੂ ਦਾ, ਉੱਥੇ ਜੱਬਾ ਕੀ ਜਾਣਾ।
ਦਾਣਾ ਪਾਣੀ ਰਲਿਆ ਨਾ, ਉੱਥੇ ਵਗ ਹੀ ਜਾਣਾ।
ਮੈਂ ਨੌਕਰੀ ਵੀ ਕਰਦਾ ਰਿਹਾ, ਮੈਂ ਮਾਲ ਵੀ ਵੇਚਦਾ ਰਿਹਾ, ਨਿੱਕਾ ਜਿਹਾ ਵਪਾਰ ਕਰਦਾ ਰਿਹਾ। ਚੱਪ ਕਰਕੇ ਫੜ ਲਾ।
ਗਰੀਬ ਆਦਮੀ ਓ।
ਵੀ ਨੇ।
ਪਾ ਦੇ ਯਾਰ, ਪਾ ਦੇ।
ਨਹੀਂ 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 ਨਹੀਂ, ਤੂੰ ਆਪ ਹੀ ਤੁਸੀਂ ਵੀ ਸੌਦੇ।
ਵੀਰੇ 200 ਪਤਾ ਜੀ, 200 ਉੱਪਰ ਪਤਾ।
ਨਹੀਂ ਨਹੀਂ
ਰਾਜੂ ਭਾਈ।
ਭਾਈ ਮੈਂ ਨਾ ਹੁਣ ਕਰ ਲਿਖਾਈ ਕਰਾ ਦੀ
ਨਹੀਂ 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 ਨਹੀਂ
ਨਹੀਂ ਭਾਈ ਰਾਜੂ, ਨਹੀਂ
ਬਸ, ਲਿਖਾਈ ਕਰਾਉਣਗੇ।
ਨਹੀਂ
ਬਾਈ, ਨਹੀਂ
ਆ ਬੱਚਾ ਤਕੜਾ ਹੈ,
ਲਿਖਾਈ ਲਿਖਾਈ ਤੁਸੀਂ ਕਰਾ ਦਿਓ, ਠੀਕ ਹੈ, ਹੋ ਗਈ।
ਨਹੀਂ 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 ਬਾਈ।
ਨਹੀਂ, ਉੱਤੇ ਕਰ ਨਹੀਂ ਹੁੰਦਾ।
ਉਹ ਹੋ ਗਿਆ ਯਾਰ, ਐਵੇਂ ਕਹੋ ਠੀਕ ਮੰਨ।
ਬੱਚਾ ਤਕੜਾ ਹੈ,
ਉਹ ਫਿਰ ਤੇਰਾ ਉੱਥੇ ਹੀ ਗਿਆ ਤੂੰ
ਹਾਂ
ਮੈਂ ਜਾਇਜ਼
7.5 ਕਹਿੰਦਾ, ਫਿਰ 300 ਦਾ ਤੇਰੇ ਕਰਤਾ ਸੀ।
ਬੱਚਾ ਬੜਾ ਤਕੜਾ ਹੈ, ਭੈਣ ਚੋ ਲੰਗੂਰ ਵਰਗਾ ਹੈ।
ਹਾਂ, ਇਹ ਯਾਰ 7000 ਲਾਤਾ
ਉਹ ਕੀ ਬਣਿਆ ਬਾਈ?
ਕਿਵੇਂ
300 ਨਾ ਹੋ ਗਿਆ ਜੀ।
ਕਿਵੇਂ ਹੋ ਗਿਆ?
ਕਿਵੇਂ?
ਠੀਕ ਹੈ, 7300 ਦਾ ਹੋ ਗਿਆ।
ਹਾਂ ਹਾਂ,
ਪੁੱਛ ਲਾ ਮੈਂ ਇਹਨਾਂ ਨੂੰ, ਨੋਟ ਤਾਂ ਨਹੀਂ ਪਾੜਤਾ?
ਪੁੱਛ ਲਓ।
ਨਹੀਂ ਨਹੀਂ, ਉਹ ਤਾਂ ਇਹੀ
ਨੋਟ ਨਹੀਂ ਪਟਣੇ ਦੇ, ਨੋਟ ਬੈਠੇ ਆ, ਨੋਟ ਨਵਾਂ ਦੇ, ਨੋਟ ਨਵਾਂ ਦੇ ਦੇਂਗੇ ਆਪਾਂ ਨੂੰ।
ਇਹ ਤਾਂ ਮੈਨੂੰ ਵੀ ਜ਼ਿਆਦਾ ਮੋਸਤਾ।
ਹਾਂ, ਨਵਾਂ ਨੋਟ ਦੇ ਦੇਂਗੇ।
ਭਾਈ ਲਿਖਿਆ ਹੀ ਆਪੋ ਦੀ ਆ ਤੁਹਾਡੀ 300 ਉੱਤੇ 7 ਦਾ ਕਰਿਆ ਬਾਈ ਨੇ।
ਹਾਂ ਜੀ।
ਨਹੀਂ ਜੀ, ਆਪਾਂ ਬਾਤ
ਹੁਣ ਕੀ ਕਰਾਂ ਭਾਈ, ਇਹ ਨਹੀਂ ਮੰਨਦਾ।
ਨਹੀਂ ਪਾਉਂਦਾ ਭਾਈ, ਠੀਕ ਹੈ।
ਬਾਈ ਐਂਡ 7000 ਰੁਪਇਆ ਲੈਣਾ ਤੇ ਫੜਾ ਦੇਵੇ, ਲਿਖਾਈ ਤੇਰੀ ਹੋਊਗੀ।
ਮੈਂ ਤੁਹਾਨੂੰ ਉਹਦੀ ਕਹਿ ਜਾਂਦਾ ਵੀ ਲੈ ਜਾਓ ਮੈਂ।
ਕੋਈ ਗੱਲ ਨਹੀਂ ਬਾਈ,
ਉਹ ਕੀ ਹੁੰਦਾ?
ਨਹੀਂ ਬਾਈ ਯਾਰ, ਨਹੀਂ ਬਾਈ, ਕਿਹੜਾ ਆਪਾਂ 100 ਆ ਵੇਲੇ ਵੀਰੇ, ਕਿਹੜਾ ਆਪਾਂ ਬਾਈ ਨੇ ਰਾਜੂ ਕਿੰਨੇ ਆਖੀ ਸੀਗੇ ਤੈਨੂੰ ਬਾਈ?
ਉਹ ਯਾਰ 100 ਪਿੱਛੇ, 100 ਪਿੱਛੇ ਮੇਮਣਾ ਨਹੀਂ ਛੱਡਦੇ ਹੁੰਦੇ। 100 100 200 ਨਾਲ ਕੀ ਸਾਹ ਬਣ ਜੂ ਇਹ? ਹੂੰ।
ਕਹਿ ਕੇ ਤੁਰੇ ਆਪਾਂ ਹੁਣ ਇਹ ਤੋਂ ਹੱਦੋਂ ਵੱਧ
ਤੂੰ ਮੇਰੀ
ਉਹਨਾਂ ਕਰੀ
ਦੇਖ ਲੈਂਦੇ ਆਪਾਂ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਹੈ।
ਚੱਲ ਠੀਕ ਹੈ,
ਨਹੀਂ ਤਾਂ ਉਹ ਜੇ ਨਹੀਂ ਮੰਨਦਾ।
ਚੱਲ ਰੱਖ ਚੱਲ।
ਕੋਈ ਗੱਲ ਨਹੀਂ ਯਾਰ, ਹੋਰ ਦੇਖ ਲੈਂਦੇ ਅਸੀਂ, ਕੋਈ ਗੱਲ ਨਹੀਂ। ਨਹੀਂ ਮਾਤਾ, ਕੋਈ ਜ਼ੋਰ ਜਬਰਾ ਜਬਰੀ ਨਹੀਂ ਕਰਨੀ ਆਪਾਂ ਇਹ ਗੱਲ।
ਚੱਲ ਬਈ ਹੋ ਗਿਆ ਜੀ, ਲਿਖਾਈ ਕਰਾ ਦੂੰ। ਹੋ ਗਿਆ, ਹੋ ਗਿਆ।
ਨਹੀਂ ਨਹੀਂ ਨਹੀਂ, ਲਿਖਾਈ 7000 ਚ ਨਾ ਕਰਨੀ,
ਨਹੀਂ ਨਹੀਂ, ਫਿਰ ਰੱਖ ਲਾ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਫਿਰ ਲੈ। ਹੂੰ।
ਖੜ ਬੈਠਣਾ ਬਾਈ, ਖੜਾ ਸਾਰੀਆਂ ਅੜੀਆਂ ਛੱਡ ਦੇ, ਗਰੀਬ ਦਾ ਮਨ ਨਾ ਦੁਖੀ ਕਰ।
ਹਾਂ ਹਾਂ ਹਾਂ।
ਨਹੀਂ ਨਹੀਂ, ਮੈਂ ਤਾਂ ਕੋਈ ਨਹੀਂ ਕਰ।
ਸੁਣ ਗੱਲ, ਉਹੀ ਬਾਲਾ ਆਫਰ ਕਰੇ ਤਾਂ ਵੀ ਸੌਦੇ ਨਹੀਂ ਹੁੰਦੇ।
ਹਾਂ ਹਾਂ, ਨਹੀਂ ਨਹੀਂ ਨਹੀਂ, ਉਹ ਤਾਂ ਠੀਕ ਹੈ।
ਮੇਰੀ ਸੁਣ ਗੱਲ, ਪਿੱਛੇ ਤੂੰ ਹੀ ਮੁੜਿਆ, ਕੋਈ ਗੱਲ ਨਹੀਂ, ਗਰੀਬ ਹੈ।
ਹੂੰ।
ਜੇ ਆਪਾਂ ਕਿਸੇ ਦੇ ਘਰੇ ਮੰਗਣ ਜਾਈਏ ਨਾ ਤਾਂ ਨੀਵੇਂ ਹੋ ਜਾਂਦੇ ਆ। ਮੰਗਣ ਵਾਲਾ ਉਦੋਂ ਮਰ ਗਿਆ, ਜਵਾਬ ਦੇਣ ਵਾਲਾ ਉਦੋਂ ਮਰ ਗਿਆ ਮੂਰੇ।
ਫਿਰ ਹੁਣ ਮੈਨੂੰ ਕਿ ਮੈਂ ਤੈਨੂੰ ਸਹੀ
ਬਸ ਮੈਂ ਤਾਂ ਵੇਚਤਾ ਤੇਰਾ 200 ਤੇ 7 ਤੇ ਹੀ ਵੇਚਤਾ ਬਸ। ਨਾ ਉਹ 100 ਨਾਲ ਲੈਂਦਾ ਨਹੀਂ, ਉਹ ਲੈਂਦਾ ਨਹੀਂ,
ਲੈ
ਚੱਕੋ ਬਈ।
ਉੱਤੇ
ਫਿਰ 100 100
ਓ ਯਾਰ
ਲੈਂਦਾ ਨਹੀਂ।
100 100
ਫਿਰ
ਫੜਾ ਮੇਮਣਾ ਬਸ,
ਨਾਲ।
ਨਹੀਂ ਯਾਰ, ਮੇਰੀ ਤੇਰੇ ਪਹਿਲੀ ਵਾਰ ਬਾਹ ਬਾਹ ਕੇ ਦੇਖਿਆ ਸੀ ਬੰਦੇ ਨੇ ਯਾਰ।
ਪੈਸੇ ਦੇ ਓਏ, ਪੈਸੇ ਦੇ ਦੇ ਦੇ, ਕੋਈ ਨਹੀਂ, ਗਰੀਬ ਆਦਮੀ।
ਹੋਰ ਯਾਰ ਚੱਲ ਹੋ ਗਿਆ ਜੀ, ਹੋ ਗਿਆ ਜੀ। ਹਾਂ, 7200 ਦਾ।
7200 ਦਾ ਹੋ ਗਿਆ ਜੀ। ਤੁਹਾਡੀ ਆਪੋ ਉਹਦੀ ਹੈ ਜੀ, ਉਹਨੇ ਕੀ ਕੀ ਵੱਟ ਲਿਆ, ਕੋਈ ਗੱਲ ਨਹੀਂ, 200 ਮੈਨੂੰ ਵੀ ਦਿਓ ਵਿਚਾਰਾ।
7200। ਆ ਬਾਈ ਨੇ ਵੇਚਿਆ।
ਮੈਂ ਗਲਤ ਗੱਲਾਂ ਮੈਂ ਕਰਦਾ ਨਹੀਂ ਕਿਸੇ ਨਾਲ
ਹੁਣ ਮੇਰੀ ਗੱਲ ਜੇ ਹਾਂ ਹਾਂ, ਨਾ ਵੀ ਦੇ ਜੇ ਤੇਰੀ ਅਕਲ 500, ਤੇਰੀ ਅਕਲ 500 ਵੀ ਲੱਗਦੀ ਨਹੀਂ।
ਵੀਰੇ। ਜੇ ਧੱਕਾ ਤਾਂ ਨਾ ਵੀ ਦੇ, ਕੋਈ ਐਡੀ ਵੀ ਗੱਲ ਨਹੀਂ, ਤੇਥੋਂ ਕੋਈ ਜ਼ਰੂਰੀ ਵੀ ਨਹੀਂ ਲੈਣਾ। ਇੱਕ ਤੇਰਾ ਸੌਦਾ ਮੈਂ ਵਿਚਾਰੇ ਖਰਾਬ ਨਹੀਂ ਕਰਿਆ ਵੀ ਵੇਚੋ ਵਿਚਾਰੇ ਗਰੀਬ ਦਾ।
ਹਾਂ, ਖਰਾਬ ਨਹੀਂ ਹੁੰਦਾ ਸੀ ਫੇਰ।
ਨਹੀਂ ਨਹੀਂ, ਉਹ ਤਾਂ ਠੀਕ ਹੈ।
ਉਹ 100 ਵਧਿਆ ਨਹੀਂ, ਤੂੰ ਮੱਤੇ ਨੂੰ ਘਟਾਤਾ ਸੀ ਨੇ ਵੀ ਕੋਈ ਨਹੀਂ 200 ਤੇ 7 ਦਾ ਦੇ ਦੇ, ਕੋਈ ਵੱਡੀ ਗੱਲ ਨਹੀਂ।
ਹਾਂ ਹਾਂ,
ਹਾਂ, ਐਡੀ ਵੀ ਗੱਲ ਨਹੀਂ, ਜਿੰਨੇ ਕੁ ਦਾ ਮਾਲ ਹੈ ਉਨੇ ਦਾ ਮਾਲ ਵਿਕਿਆ ਤਾ ਤੇਰਾ।
ਫੇਰ ਚਲੋ ਜੀ।
ਹਾਂ, ਠੀਕ ਆ ਗੱਲ।
ਹਾਂ, ਅੜੀ ਨਹੀਂ ਆਪਾਂ ਕਰਨੀ, ਸੌਦਾ ਤੁਰਦਾ ਰਹੇ ਖੂਹ ਵਾਲੀਆਂ ਟਿੰਡਾਂ ਵਾਂਗੂ, ਗੇੜਾ ਖਾਈ ਜਾਵੇ ਨਾ, ਪਾਣੀ ਚੱਕੀ ਜਾਵੇ,
ਮਾਲ ਵਿਕ ਗਿਆ। ਇਹਦਾ ਚੱਕੀ ਜਾਣ।
ਚੰਗੇ ਚੰਗੇ ਹੀ ਹੁੰਦਾ।
ਖਾਲ ਚੱਲੀ ਜਾਵੇ, ਨੱਕਾ ਟੁੱਟੀ ਜਾਵੇ। ਹਾਂ
ਹਾਂ
ਹੈਂ ਜੀ, ਗੱਲਾਂ ਆਪਾਂ ਗਲਤ ਕਰਦੇ ਹੀ ਨਹੀਂ, ਕੀ ਲੋੜ ਹੈ ਬਈ।
ਬਈ ਅਸੀਂ ਨਹੀਂ, ਅਸੀਂ ਗਲਤ ਗੱਲਾਂ ਜ਼ਿੰਦਗੀ 'ਚ ਕਰਨੀਆਂ ਨਹੀਂ ਬਈ ਯਾਰ।
ਤੇ ਪੈਸੇ ਦੇ ਵੀਰੇ ਮੈਨੂੰ, ਫੜਾ, ਮੈਂ ਫਿਰ
ਅਸੀਂ ਪਹਿਲੇ ਦਿਨ ਹੀ ਵਪਾਰ ਕਰਦੇ ਹਾਂ।
500 ਵਾਲਾ ਦਿਓ ਜੀ,
ਹਾਂ ਹਾਂ ਹਾਂ, ਚੱਲ ਨੋਟ ਫੜੋ।
ਆ ਸੀ ਆ ਸੀ।
ਕਰਦੀ ਕਰਦੀ ਕਰਦੇ ਦਾ ਨੰਬਰ ਦਿਓ ਗੂਗਲ ਪੇ ਦਾ।
ਹੂੰ।
ਗੂਗਲ ਪੇ ਨਹੀਂ ਮੇਰੇ ਕੋਲ।
ਅਸੀਂ ਚੱਲ ਦੇਖ।
ਭਾਈ, ਤੇਰੇ ਨਾਲ ਦੇ ਤੋਂ ਲੈ ਲੈ ਯਾਰ, ਕਾਹਤੋਂ ਉਹ ਪੰਗਾ ਛੇੜਦਾ?
ਨਹੀਂ ਯਾਰ, ਗੂਗਲ ਪੇ ਬੰਦੇ ਕੋਈ ਪੇਂਡੂ ਕਰਾਉਣੇ ਆ ਬਈ ਯਾਰ ਪੈਸੇ।
ਕੋਈ ਨਹੀਂ, ਕੋਈ ਕਰ ਲਓ।
ਫਿਰ ਉਹਦੇ ਹੈ ਨਹੀਂ ਗੂਗਲ ਪੇ ਵਾਲਾ ਨੰਬਰ।
ਕੋਈ ਹੈਗਾ ਤੁਹਾਡੇ ਨਾਲ ਦਾ ਕੋਈ ਹੈਗਾ ਤਾਂ?
ਨਾ ਨਾ ਯਾਰ, ਦੋਨੇ ਹੀ ਆ ਭਰਾਵਾ ਇਹ।
ਦੋਨੇ ਲਿਆ ਲਿਆ ਕੇ ਦੇ ਦੇਣਾ ਫਿਰ। ਕਰਵਾ ਦੇ ਗੋਪੀ ਕੋਲ ਜਾ ਵੜਦਾ।
ਹਾਂ ਹਾਂ, ਇਹ ਗੱਲ।
ਤੁਸੀਂ ਇੰਨੇ ਪੈਸੇ ਲੈ ਲਓ, ਮੇਮਨਾ ਉਰੀ ਰੱਖੋ, ਤੁਸੀਂ ਭੱਜਣ ਨਹੀਂ ਲੱਗੇ।
ਦੇ ਦੋ ਪੈਸੇ ਲੈ ਲਓ, ਕੋਈ ਨਹੀਂ ਬੱਕਰਾ। ਹਾਂ,
ਕੋਈ ਗੱਲ ਨਹੀਂ,
ਠੀਕ ਹੈ।
ਠੀਕ ਹੈ ਗੱਲ, ਇੱਕ ਜਣਾ ਦੇ ਲੈ ਜੋ, ਇੱਕ ਪੈਸੇ ਲਿਓ।
ਭੱਜਾ ਕਿੱਧਰ ਅਸੀਂ।
ਕੋਈ ਗੱਲ ਨੀ।
ਕੋਈ ਗੱਲ ਨੀ, ਕੋਈ ਗੱਲ ਨੀ।
ਆ ਲਓ ਜੀ, ਗਿਣੋ।
ਲੈ ਬਾਬੇ।
ਗਿਣੋ ਵੀਰੇ।
500,
ਹੂੰ।
1000, 2000, 3000, 4,
2000, 3000, 4000, 5,
5, 5.5।
5.5। ਠੀਕ ਆ, ਬੱਕਰਾ ਵੀ ਤੇਰੇ ਕੋਲੇ ਆ ਗਿਆ, 5.5 ਵੀ, ਬਿਆਨਾ ਵੀ ਆ ਗਿਆ ਤੇਰੇ ਕੋਲੇ।
6000, 6000।
ਠੀਕ ਹੈ,
ਬਸ ਇਹ ਬਾਅਦ ਚ ਕਰਵਾ ਕੋਈ ਕਰਵਾ ਦੇ।
ਬਿਆਨਾ ਜੀ, ਬਿਆਨਾ।
ਕੋਈ ਗੱਲ ਨਹੀਂ, ਉਹ ਮੈਂ ਕਰਵਾ ਦੇਣਾ ਗੂਗਲ ਪੇ। ਬਸ ਠੀਕ ਹੈ, ਗੂਗਲ
ਇਹ ਕਿੰਨੇ ਰਹਿ ਗਏ ਤੇਰੇ ਇਹਨਾਂ ਕਨੀ?
ਸਾਢੇ ਪੰਜ।
ਸਾਢੇ ਪੰਜ।
7200 ਦਾ ਆ ਗਿਆ।
ਹੈਂ,
ਸੌਦਾ ਹੋ ਗਿਆ 7200 ਦਾ, 5.5 ਮੇਰਾ ਆ ਗਿਆ।
ਹਾਂ ਹਾਂ ਜੀ, 1700 ਰਹਿ ਗਿਆ ਤੇਰਾ।
1700 ਰਹਿ ਗਿਆ।
ਹਾਂ ਹਾਂ ਹਾਂ।
ਠੀਕ ਹੈ, ਆ ਦੇ ਜਾਣੇ।
ਦੇ ਜਾਣਾ ਤੈਨੂੰ ਮੈਂ ਤੇ ਬੱਕਰਾ ਲੈ ਜਾਣਾ।
ਕੋਈ ਨਾ ਕੋਈ ਨਾ।
ਲੈ ਮੈਨੂੰ ਤਾਂ ਤੋਰ ਦੇ ਫਿਰ।
ਹੂੰ, ਇਹਨੂੰ ਤੋਰ।
ਇੰਨਾ ਹੋਰ।
ਜਿਹੜਾ ਉੱਤੇ ਉਹੀ ਧੱਕਾ ਕਰ ਗਿਆ।
ਧੱਕਾ ਨਹੀਂ ਕਰਿਆ ਆਪਾਂ, ਧੱਕਾ ਨਹੀਂ ਕਰਿਆ ਬੰਦੇ ਨੇ।
ਨਾ ਧੱਕਾ ਨਹੀਂ ਕਰਿਆ, ਸ਼ੱਕ ਰੱਖ ਲੈ।
ਅਸੀਂ ਕਹਿੰਦਾ ਅਸੀਂ ਰੁਪਈਆ 500 ਚੱਕਦੇ।
ਹਾਂ, ਅਸੀਂ ਧੱਕਾ ਨਹੀਂ ਕਰਦੇ। ਐ ਨਾ ਕਰ, ਐ ਨਾ ਕਰ, ਨਾ ਐ ਨਾ ਕਰ, ਨਾ ਨਾ ਐ ਨਾ, ਮੇਰੇ ਨਾਲ ਨਹੀਂ ਕੋਈ ਪੀੜੀ ਹੁੰਦੀ ਗਲੀ,
ਇਹ ਮੰਨਿਆ ਕੋਈ ਗੱਲ ਨਹੀਂ ਯਾਰ,
ਉਹ ਪੀੜੀ
ਬਾਹਲੇ ਨਾ ਕਰ।
ਮੇਰੇ ਨਾਲ ਗਲੀ ਪੀੜੀ ਨਹੀਂ ਹੁੰਦੀ।
ਯਾਰ ਮੇਰੀ ਗੱਡੀ ਇਹ।
ਵੀ ਠੀਕ ਹੈ ਯਾਰ।
ਤੁਹਾਡੀ ਆਸ ਕਰਦੇ ਅਸੀਂ ਗਰੀਬ ਬੰਦੇ ਆ। ਫਿਰ ਧਾਵੀ ਲੈ ਜਾ ਮੈਥੋਂ, ਚਾਚੂ ਪੀ ਲੈ,
ਹਾਂ।
ਨਹੀਂ ਯਾਰ।
ਕੋਈ ਗੱਲ ਨਹੀਂ। ਅਸੀਂ ਤੇ ਆਸਾਂ ਕਰਦੇ ਹਾਂ, ਧੂਫਾਂ ਬੱਤੀਆਂ ਲਾਉਂਦੇ ਹਾਂ ਤੜਕੀ। ਹੋਰ ਮੇਰੇ।